Emergency film ਨੂੰ ਲੈ ਕੇ ਜਿੱਥੇ punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਸਿੱਖ ਜਥੇਬੰਦੀਆਂ ਵੱਲੋਂ, ਉੱਥੇ ਹੀ ਐਸਜੀਪੀਸੀ ਪ੍ਰਧਾਨ ਵੱਲੋਂ ਵੀ ਜਿਹੜੀ ਕਿ ਕਾਲ ਦਿੱਤੀ ਗਈ ਸੀ ਕਿ ਪ੍ਰਦਰਸ਼ਨ ਕੀਤਾ ਜਾਵੇ ਤੇ Emergency film ਨੂੰ ਨਾ ਲੱਗਣ ਦਿੱਤਾ ਜਾਵੇ। ਸਾਡੇ ਨਾਲ ਗਿਆਨੀ ਜੀ ਮੌਜੂਦ ਨੇ। ਭਾਈ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਭੁਪਿੰਦਰ ਜੀ, ਕਿ ਫਿਲਮ ਦੀ ਜਿਹੜੀ ਹੈਗੀ ਹੈ ਅੱਜ ਲਗਾਈ ਜਾ ਰਹੀ ਸੀ ਕਿ ਕਾਫੀ ਦੇਰ ਤੋਂ ਤੁਸੀਂ ਵੀ ਮੁਸ਼ੱਕਤ ਕਰ ਰਹੇ ਹੋ, ਡੀਸੀ ਸਾਹਿਬ ਨੂੰ ਵੀ ਤੁਸੀਂ ਮੰਗ ਪੱਤਰ ਦਿੱਤੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ?
ਇਹ ਦੇਖੋ ਜੀ, ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ, ਫਿਲਮਾਂ ਬਣਨੀਆਂ ਜ਼ਰੂਰ ਚਾਹੀਦੀਆਂ ਨੇ, ਪਰ ਕਿਰਦਾਰ ਤੇ ਬਣਨੀਆਂ ਚਾਹੀਦੀਆਂ ਨੇ। ਕਿਸੇ ਦੀ ਕਿਰਦਾਰ ਕੁਸ਼ੀ ਕਰਨੀ ਫਿਲਮਾਂ ਬਣਾ ਕੇ ਜਾਂ ਕਿਸੇ ਇੱਕ ਧਰਮ ਨੂੰ, ਇੱਕ ਤਬਕੇ ਨੂੰ, ਇਹ ਗਲਤ ਹੈ। ਸੈਂਸਰ ਬੋਰਡ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਕਿਸੇ ਦੇ ਕਿਰਦਾਰ, ਕਿਸੇ ਦੇ ਧਰਮ ਨੂੰ, ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਇਹ ਚੀਜ਼ਾਂ ਦੇਖ ਕੇ ਫਿਲਮ ਰਿਲੀਜ਼ ਕਰਾਉਣੀ ਚਾਹੀਦੀ ਸੀ। ਪਰ ਇੱਥੇ ਤਾਂ ਗੱਲ ਹੈ ਸਿੱਖਾਂ ਦੀ। ਸਿੱਖ ਪੂਰੇ ਹਿੰਦੁਸਤਾਨ ਲਈ, ਪੂਰੇ ਵਰਲਡ ਲਈ ਵੀ ਲੜੇ ਪਏ ਆ, ਠੀਕ ਹੈ ਜੀ। ਸਾਡੀਆਂ 93% ਕੁਰਬਾਨੀਆਂ ਨੇ। ਅਸੀਂ ਇਸ ਦੇਸ਼ ਦੇ ਧਰਮ ਲਈ, ਗਊ ਗਰੀਬ ਦੀ ਰੱਖਿਆ ਲਈ ਲੜੇ ਆ, ਪਰ ਸਾਡਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾਂਦਾ। ਸਾਨੂੰ ਸਾਡੇ ਪੱਖਾਂ ਵਾਸਤੇ ਦੇਖੋ, ਫਿਲਮ ਲੱਗ ਰਹੀ ਹੈ, ਨਜਾਇਜ਼ ਲੱਗ ਰਹੀ ਹੈ, ਇਹਨੂੰ ਰੋਕਣ ਵਾਸਤੇ ਵੀ ਸਾਨੂੰ ਧਰਨਾ ਦੇਣਾ ਪੈ ਰਿਹਾ। ਇੱਦਾਂ ਹੀ ਸਾਡੇ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ, ਸਾਨੂੰ ਧਰਨਾ ਦੇਣਾ ਪਿਆ। ਸਾਡੇ ਕਿਸਾਨ ਬੈਠੇ ਨੇ, ਉਹਨਾਂ ਵਾਸਤੇ ਧਰਨਾ ਦੇਣਾ ਪੈ ਰਿਹਾ। ਇਹ ਚੀਜ਼ ਦਾ ਭਾਰਤ ਸਰਕਾਰ ਨੂੰ ਔਰ punjab ਸਰਕਾਰ ਨੂੰ ਪੂਰਾ ਪੂਰਾ ਧਿਆਨ ਰੱਖਣਾ ਚਾਹੀਦਾ ਵੀ ਜਿਹੜੀਆਂ ਗੱਲਾਂ ਜਾਇਜ਼ ਨੇ ਉਹਨਾਂ ਨੂੰ ਫੌਰੀ ਤੌਰ ਤੇ ਮੰਗ ਲੈਣਾ ਚਾਹੀਦਾ। ਇਹ ਫਿਲਮ ਦਾ ਵੀ ਅਸੀਂ ਪੂਰੀ ਤਰ੍ਹਾਂ ਤੇ ਵਿਰੋਧ ਕਰਦੇ ਹਾਂ ਔਰ ਭਾਰਤ ਸਰਕਾਰ ਨੂੰ ਔਰ punjab ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਫਿਲਮ ਨਹੀਂ ਲੱਗਣੀ ਚਾਹੀਦੀ। Punjab 'ਚ ਕੀ, ਪੂਰੇ ਭਾਰਤ 'ਚ ਵੀ ਕਿਤੇ ਨਹੀਂ ਲੱਗਣੀ ਚਾਹੀਦੀ।
ਭੁਪਿੰਦਰ ਜੀ, ਇਹ ਗੱਲ ਦੱਸੀ ਜਾਏ ਦਰਸ਼ਕਾਂ ਨੂੰ, ਇਹ ਗੱਲ ਦੱਸਦੀ ਹੈ ਕਿ ਫਿਲਮ ਦੇ ਵਿੱਚ ਹੈ ਕੀ ਹੈ, ਖਾਸ ਕੀ ਹੈ, Emergency ਕਿਉਂ ਰੱਖਿਆ ਗਿਆ, ਇਸ ਦਾ ਨਾਮ ਪਤਾ ਹੈ ਕੁਛ ਕਿ ਕਿਸ ਤਰ੍ਹਾਂ ਨਾਲ ਜਿਹੜੀ ਹੈ ਕਿ ਰਿਲੀਜ਼ ਕੀਤੀ ਜਾ ਰਹੀ ਹੈ?
ਇਹ ਦੇਖੋ, ਜਿਹੜਾ Emergency ਦੇ ਵਿੱਚ 20ਵੀਂ ਸਦੀ ਦੇ ਮਹਾਨ ਸਿੱਖ ਯੋਧੇ ਸਾਡੇ ਨਾਇਕ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਦੇ ਵਾਸਤੇ ਗਲਤ ਵਿਖਾਇਆ ਜਾ ਰਿਹਾ, ਹੋਰ ਸਿੱਖਾਂ ਵਾਸਤੇ ਗਲਤ ਵਿਖਾਇਆ ਜਾ ਰਿਹਾ, ਜਦ ਕਿ ਐਸਾ ਕੁਝ ਨਹੀਂ ਹੈਗਾ।
ਮਤਲਬ ਕਿ ਜਿਹੜਾ 84 ਦੇ ਵਿੱਚ ਹੋਇਆ ਸਾਰਾ ਕੁਝ ਇਸ ਦੇ ਵਿੱਚ ਦਿਖਾਇਆ ਗਿਆ?
ਵੇਖੋ, ਜੋ 84 ਦੇ ਵਿੱਚ ਜੋ ਹੋਇਆ ਉਹ ਸਾਰਾ ਕੁਝ ਨਹੀਂ ਦਿਖਾਇਆ ਗਿਆ, ਉਹਨੂੰ ਥੋੜਾ ਘੁਮਾ ਕੇ ਵਿਖਾਇਆ ਗਿਆ, ਸਹੀ ਨਹੀਂ ਦਿਖਾਇਆ ਗਿਆ ਹੈਗਾ। ਜੋ ਸਹੀ ਚੀਜ਼ ਹੈ, ਸਿੱਖ ਨਸਲ ਕੁਸ਼ੀ ਹੈ, ਪਰ ਉਹਦਾ ਕਿਰਦਾਰ ਵਿਖਾ ਕੇ ਉਹਦੇ ਵਿੱਚ ਤਾਂ ਇੱਕ ਡਾਕੂ ਲੁਟੇਰਿਆਂ ਵਾਲਾ ਸਿੱਖਾਂ ਦਾ ਕਿਰਦਾਰ ਵਿਖਾਇਆ ਗਿਆ, ਜੋ ਗਲਤ ਬਰਦਾਸ਼ਤ
ਕਾਫੀ ਸਮੇਂ ਪਹਿਲੇ ਵੀ ਤੁਸੀਂ ਵੀ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀ ਕਿ ਇਸ ਫਿਲਮ ਨੂੰ ਰੋਕ ਲਗਾ ਦਿੱਤੀ ਜਾਏ, ਇਸ ਦੇ ਵਾਸਤੇ ਬਹੁਤ ਗਲਤ ਪਾਇਆ ਗਿਆ ਸਾਰਾ ਕੁਝ, ਪਰ ਸੈਂਸਰ ਬੋਰਡ ਦੇ ਵਿੱਚੋਂ ਕੁਝ ਸੀਨ ਹਟਾ ਦਿੱਤੇ ਨੇ ਕਿਉਂਕਿ ਉਹਨਾਂ ਨੇ ਜਿਹੜੇ ਲੈਟਰ ਤੁਹਾਡੇ ਪਹੁੰਚੇ ਨੇ ਉਹਨਾਂ ਕੋਲ ਤੇ ਸੈਂਸਰ ਬੋਰਡ ਨੇ ਹਟਾ ਦਿੱਤੇ, ਪਰ ਫਿਰ ਵੀ ਜਿਹੜੀ ਫਿਲਮ ਰਿਲੀਜ਼ ਕਰ ਦਿੱਤੀ ਹੈ।
ਤੇ ਫਿਰ ਕਰਨੀ ਨਹੀਂ ਚਾਹੀਦੀ ਜੀ। ਇਹਦੇ ਵਿੱਚ ਕੱਟ ਲਾਉਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ, ਇਹ ਤਾਂ ਸਾਰੀ ਫਿਲਮ ਹੀ ਗਲਤ ਹੈ ਨਾ। ਕੱਟ ਤਾਂ ਆਪਾਂ ਤਾਂ ਲਾਵਾਂਗੇ ਨਾ ਜੇ ਕੋਈ ਛੋਟੀ ਮੋਟੀ ਗਲਤੀ ਹੋਏਗੀ, ਕੋਈ ਸੀਨ ਗਲਤ ਹੈ। ਇਹ ਤਾਂ ਸਾਰੀ ਫਿਲਮ ਹੀ ਗਲਤ ਹੈ, ਸਾਰੀ ਸਿੱਖਾਂ ਦੇ ਉਲਟ ਹੈ, ਸਿੱਖਾਂ ਦੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਇਹ ਤਾਂ ਬਿਲਕੁਲ ਫਿਲਮ ਬੈਨ ਹੋਣੀ ਚਾਹੀਦੀ ਹੈ, ਐਸੇ ਫਿਲਮਾਂ ਬਿਲਕੁਲ ਬੈਨ ਹੋਣੀਆਂ ਚਾਹੀਦੀਆਂ ਨੇ।
ਹੁਣ ਜਿਹੜਾ ਪ੍ਰਸ਼ਾਸਨ ਨਾਲ ਜਾਂ ਮੈਂ ਜਿਹੜੇ ਥੀਏਟਰ ਦੇ ਮਾਲਕ ਉਹਨਾਂ ਨਾਲ ਕੋਈ ਗੱਲਬਾਤ ਹੋਈ ਕਿ ਫਿਲਮ ਨੂੰ ਨਹੀਂ ਲੱਗਣ ਦਿੱਤਾ ਜਾਏਗਾ?
ਉਹਨਾਂ ਨਾਲ ਫਿਲਹਾਲ ਗੱਲ ਹੋਈ ਹੈ। ਪਹਿਲਾਂ ਸਾਰੇ punjab ਤਕਰੀਬਨ ਬੰਦ ਸੀ ਕਿ ਇਹਨਾਂ ਨਹੀਂ ਸੀ ਹਟਾਇਆ ਹੈਗਾ ਆਪਣਾ ਬੋਰਡ ਨੈਟ ਤੋਂ ਉੱਪਰ ਹਟਾ ਦਿੱਤਾ, ਹੁਣ ਬੰਦ ਕਰ ਦਿੱਤੀ ਹੈ ਇਹਨਾਂ ਨੇ। ਜਦ ਤੱਕ ਬੰਦ ਰਹੇਗੀ ਠੀਕ ਹੈ, ਨਹੀਂ ਤਾਂ ਇਹਦਾ ਵਿਰੋਧ ਤਾਂ ਪੂਰੀ ਤਰ੍ਹਾਂ ਰਹੇਗਾ। ਬਾਕੀ ਪ੍ਰਸ਼ਾਸਨ ਨੇ ਤਾਂ ਵਿਸ਼ਵਾਸ ਦਿਵਾਇਆ ਵੀ ਨਹੀਂ
ਧਰਨਾ ਜਿਹੜਾ ਸਵੇਰ ਤੋਂ ਲੱਗਿਆ ਹੋਇਆ ਸੀ, ਧਰਨਾ ਹਟਾ ਦਿੱਤਾ?
ਬਿਲਕੁਲ, ਧਰਨਾ ਹੁਣ ਸਮਾਪਤ ਕਰ ਦਿੱਤਾ ਹੈ। ਜਦ ਤੱਕ ਸਮਾਪਤ ਹੈ, ਜਦ ਤੱਕ ਫਿਲਮ ਨਹੀਂ ਲੱਗਦੀ ਜੀ। ਫਿਲਮ ਨਹੀਂ ਲੱਗੇਗੀ, ਧਰਨਾ ਸਮਾਪਤ।
ਸੋ ਬਿਲਕੁਲ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਪ੍ਰਸ਼ਾਸਨ ਕਾਫੀ ਇੱਥੇ ਮੌਜੂਦ ਹੈ ਕਿਉਂਕਿ ਧਰਨਾ ਲੱਗਿਆ ਹੋਇਆ ਸੀ। ਐਸਐਚਓ ਜਿਹੜੇ ਅਰਬਨ ਸਟੇਟ ਹੈ, ਕਿਉਂਕਿ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੀ ਜਿਹੜਾ ਸਰ, ਕਿਸ ਤਰ੍ਹਾਂ ਹੁਣ ਪ੍ਰਦਰਸ਼ਨ ਜਿਹੜਾ ਹੈਗਾ ਖਤਮ ਹੋ ਗਿਆ ਹੈ, ਹੁਣ ਕੀ ਆਸ਼ਵਾਸਨ ਦਿੱਤਾ ਗਿਆ?
ਹਾਂਜੀ, ਇਹ ਸਿੱਖ ਜਥੇਬੰਦੀਆਂ ਦੇ ਵਿਰੋਧ ਦੇ ਵਿੱਚ ਪਹਿਲਾਂ ਹੀ ਮੂਵੀ ਜਿਹੜੀ ਸੀ Emergency ਮੂਵੀ, ਉਹਨੂੰ ਹਟਾ ਦਿੱਤਾ ਗਿਆ ਸੀਗਾ ਪ੍ਰਸ਼ਾਸਨ ਵੱਲੋਂ ਤੇ ਇਹਨਾਂ ਨੂੰ ਕਨਵੇ ਕਰ ਦਿੱਤਾ, ਜਿਸ ਤੇ ਸੰਤੁਸ਼ਟ ਹੋ ਕੇ ਮਤਲਬ ਇਹਨਾਂ ਵੱਲੋਂ ਧਰਨਾ ਖਤਮ ਕੀਤਾ ਗਿਆ।
ਹੁਣ ਕਿਸ ਤਰ੍ਹਾਂ ਦਾ ਆਸ਼ਵਾਸਨ ਜਿਹੜਾ ਇਹਨਾਂ ਨੂੰ ਦਿੱਤਾ ਗਿਆ?
ਇਹੀ ਆਸ਼ਵਾਸਨ ਹੈ ਜੀ ਵੀ ਮੂਵੀ ਜੋ ਇਹਨਾਂ ਦੀ ਡਿਮਾਂਡ ਹੈਗੀ ਆ ਮੂਵੀ ਨਾ ਚਲਾਉਣ ਦੀ, ਤੇ ਉਹ ਇੱਥੇ ਨਹੀਂ ਚੱਲੇਗੀ।
ਪੱਕੇ ਤੌਰ ਤੇ ਰੱਖ ਦਿੱਤਾ ਜਾਂ?
ਹਾਂਜੀ, ਪੱਕੇ ਤੌਰ ਤੇ ਇੱਥੇ ਮੂਵੀ ਨਹੀਂ ਚੱਲੇਗੀ।
ਤਾਂ ਬਿਲਕੁਲ ਜਿਹੜਾ ਹੈਗਾ ਪ੍ਰਸ਼ਾਸਨ ਦੇ ਵਿੱਚ ਪੈਣ ਨਾਲ ਜਿਹੜਾ ਹੈਗਾ ਕਿ ਜਿਹੜੇ ਮੂਵੀ ਜਿਹੜੀ ਹੈਗਾ Emergency, ਉਹਨੂੰ ਹਟਾ ਦਿੱਤਾ ਗਿਆ ਹੈ, ਇੱਥੋਂ ਦੇ ਥੀਏਟਰ ਦੇ ਵਿੱਚ ਨਹੀਂ ਲੱਗੇਗੀ ਤੇ ਜਿਹੜਾ ਧਰਨਾ ਪ੍ਰਦਰਸ਼ਨ ਆ ਉਸ ਨੂੰ ਹੁਣ ਜਿਹੜਾ ਹੈਗਾ ਸਿੱਖ ਜਥੇਬੰਦੀਆਂ ਵੱਲੋਂ ਤੇ ਐਸਜੀਪੀਸੀ ਪ੍ਰਧਾਨ ਵੱਲੋਂ ਜਿਹੜਾ ਹੈਗਾ ਕਾਲ ਕਰਕੇ ਜਿਹੜਾ ਹੈਗਾ ਅੱਜ ਖਤਮ ਕਰ ਦਿੱਤਾ ਇਸ ਨੂੰ। ਤੇ ਅੱਗੇ ਜੇ ਅਗਰ ਫਿਲਮ ਲੱਗਦੀ ਹੈ ਤੇ ਇਸ ਦੇ ਉੱਪਰ ਸਖਤ ਜਿਹੜੀ ਹੈਗੀ ਕਾਰਵਾਈ ਕਰਕੇ ਤੇ ਥੀਏਟਰਾਂ ਦੇ ਉੱਪਰ ਅੱਗੇ ਜਿਹੜਾ ਹੈਗਾ ਪ੍ਰਦਰਸ਼ਨ ਫਿਰ ਦੁਬਾਰਾ ਕੀਤੇ ਜਾਣਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।